ਪਹਿਲਾਂ ਗੱਲ ਫੈਸਟੀਵਲ ਸੀਜ਼ਨ ਦੀ, cm mann ਨੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਦੀਵਾਲੀ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਨੇ ਮੁੱਖ ਮੰਤਰੀ, ਸਰਕਾਰ, ਖਾਸ ਤੌਰ ਤੇ ਸੂਬੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ। ਸੀਐਮ ਨੇ ਅਧਿਕਾਰੀਆਂ ਤੇ ਪ੍ਰਬੰਧਕੀ ਸਕੱਤਰਾਂ ਦੇ ਨਾਲ ਮੀਟਿੰਗ ਕੀਤੀ ਹੈ। ਇਸ ਖਬਰ ਦੇ ਨਾਲ ਸ਼ੁਰੂਆਤ ਹੈ। ਆਗਾਮੀ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਚਰਚਾ ਹੋਈ ਹੈ। ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ। ਝੋਨੇ ਦੀ ਖਰੀਦ ਨੂੰ ਸੁਚਾਰੂ ਢੰਗ ਦੇ ਨਾਲ ਯਕੀਨੀ ਬਣਾਇਆ ਜਾਵੇ। ਖਰੀਦ ਕਾਰਜਾਂ ਦੀ ਨਿਰੰਤਰ ਨਿਗਰਾਨੀ ਦੇ ਵੀ ਆਦੇਸ਼ ਦਿੱਤੇ ਗਏ ਨੇ। ਤਾਂ ਕਾਬਲੇ ਗੌਰ ਹੈ ਕਿ ਜਿਸ ਤਰੀਕੇ ਨਾਲ ਇਸ ਸਮੇਂ ਸੀਜ਼ਨ ਚੱਲ ਰਿਹਾ ਪੂਰਾ ਤਿਉਹਾਰਾਂ ਦਾ, ਤਾਂ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਨੇ, ਖੂਬ ਭੀੜ ਹੈ ਤੇ ਅਜਿਹੇ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ। ਔਰ ਖਾਸ ਤੌਰ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਰਿਕਵਰੀਜ਼ ਹੋਈਆਂ ਨੇ ਪੰਜਾਬ ਦੇ ਵਿੱਚੋਂ, RDX ਦੀ ਰਿਕਵਰੀ ਹੋਈ ਹੈ, ਤਾਂ ਉਹ ਵੀ ਚਿੰਤਾ ਨੂੰ ਵਧਾਉਣ ਵਾਲੀ ਸੀ। ਤਾਂ ਇਸ ਕਰਕੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਵੀ ਆਦੇਸ਼ ਦਿੱਤੇ ਗਏ ਨੇ ਕਿ ਜਿਹੜੇ ਪ੍ਰਬੰਧ ਨੇ, ਖਾਸ ਤੌਰ ਤੇ ਸਿਵਲ ਜਿਹੜੇ ਵਿਭਾਗ ਨੇ, ਕਿਉਂਕਿ IAS ਜਿਹੜੇ DCO IAS ਹੁੰਦੇ ਨੇ, ਤਾਂ ਜਿਹੜਾ ਸਿਵਲ ਮਹਿਕਮਾ ਉਹ ਵੀ ਪੂਰਾ ਅਲਰਟ ਦੇ ਉੱਤੇ ਰਹੇ। ਪੁਲਿਸ ਤਾਂ ਡੈਫੀਨਿਟਲੀ ਅਲਰਟ ਦੇ ਉੱਤੇ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੋਰ ਕੀ ਕੁਝ ਗੱਲਬਾਤ ਹੋਈ ਹੈ ਇਸ ਮੀਟਿੰਗ ਦੇ ਵਿੱਚ, ਕੌਣ-ਕੌਣ ਪਹੁੰਚਿਆ ਹੋਇਆ ਸੀ, ਗੱਲਬਾਤ ਕਰਾਂਗੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੇ। ਨਪਿੰਦਰ, ਕੀ ਕੁਝ ਜਾਣਕਾਰੀ ਹੈ ਇਸ ਮੀਟਿੰਗ ਨੂੰ ਲੈ ਕੇ?
ਬਿਲਕੁਲ ਬੜੀ ਮਹੱਤਵਪੂਰਨ ਮੀਟਿੰਗ ਹੋ ਜਾਂਦੀ ਹੈ ਕਿਉਂਕਿ ਪੰਜਾਬ ਆ ਜਿਹੜਾ ਤਿਉਹਾਰਾਂ ਦਾ ਦੇਸ਼ ਕਹਿ ਦਿੰਦੇ ਆ ਕਿ ਇੱਥੇ ਜਦੋਂ ਕੋਈ ਖਾਸ ਕਰਕੇ ਦੀਵਾਲੀ ਔਰ ਬੰਦੀ ਛੋੜ, ਇੱਕੋ ਦੋ ਤਿਉਹਾਰ ਨੇ ਜਿਹੜੇ ਇੱਕੋ ਦਿਨ ਹੁੰਦੇ ਨੇ। ਹਾਲਾਂਕਿ ਦੀਵਾਲੀ ਤੇ ਬੰਦੀ ਛੋੜ ਦਿਵਸ ਇੱਥੇ ਕੋਈ ਉਹ ਜਾਤ ਧਰਮ ਵਾਲਾ ਮਸਲਾ ਨਹੀਂ ਹੈ। ਸਾਰੇ ਗੁਰੂ ਘਰ ਜਾਂਦੇ ਨੇ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਸਾਰੇ ਮੰਦਿਰਾਂ ਦੇ ਵਿੱਚ ਵੀ ਜਾਂਦੇ ਨੇ। ਦੀਵਾਲੀ ਤੇ ਬੰਦੀ ਛੋੜ ਦਿਵਸ ਦੋਨੇ ਮਨਾਏ ਜਾਂਦੇ ਨੇ। ਔਰ ਜਦੋਂ ਇਸ ਤਰ੍ਹਾਂ ਦੇ ਸਮਾਗਮ, ਕਿਉਂਕਿ ਖੁਸ਼ੀਆਂ ਦਾ ਤਿਉਹਾਰ ਆ, ਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਕੋਈ ਐਸਾ ਮਾੜਾ ਅਨਸਰ ਕੋਈ ਐਸੇ ਸਮੇਂ ਦੇ ਵਿੱਚ ਕੋਈ ਘਟੀਆ ਹਰਕਤ ਨਾ ਕਰ ਦੇਵੇ, ਉਹਨੂੰ ਲੈ ਕੇ ਚਿੰਤਾ ਜਿਹੜੀ ਆ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਸੂਬੇ ਦੇ ਮੁਖੀ ਨੂੰ ਰਹਿੰਦੀ ਹੈ। ਇਸ ਕਰਕੇ ਮੀਟਿੰਗ ਬੁਲਾਈ ਗਈ। ਦੂਜੀ ਚੀਜ਼, ਝੋਨੇ ਦਾ ਸੀਜ਼ਨ ਵੀ ਹੈ, ਕਿਸਾਨ ਜਿਹੜੇ ਇੱਕ ਪਾਸੇ ਦੇਖੋ ਤਿਉਹਾਰਾਂ ਦਾ ਸੀਜ਼ਨ, ਦੂਜੇ ਪਾਸੇ ਕਿਸਾਨ ਮੰਡੀ ਦੇ ਵਿੱਚ ਵੀ ਹੈ। ਇਹਨੂੰ ਲੈ ਕੇ ਖਾਸ ਤੌਰ ਤੇ ਕਿ ਤਿਉਹਾਰ ਦੇ ਸਮੇਂ ਕਿਸਾਨ ਖੁਸ਼ ਹੋਵੇ, ਕਿਸਾਨ ਆਪਦੇ ਪਰਿਵਾਰ 'ਚ ਜੇ ਕੋਈ ਫਸਲ ਲੈ ਕੇ ਆਇਆ ਤੇ ਖੁਸ਼ੀ-ਖੁਸ਼ੀ ਸ਼ਾਮ ਨੂੰ ਆਪਦੇ ਘਰੇ ਚਲਾ ਜਾਵੇ, ਉਹਦੀ ਫਸਲ ਆ ਜਿਹੜੀ ਸਹੀ ਵਿਕ ਜੇ, ਉਹ ਪ੍ਰਬੰਧ ਜਿਹੜੇ ਪੁਖਤਾ ਹੋ ਜਾਣ। ਇਹ ਸਾਰੀਆਂ ਚੀਜ਼ਾਂ ਪ੍ਰਬੰਧਕੀ ਇਸ ਕਰਕੇ ਕਿਉਂਕਿ ਡੀਸੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਾਰਾ। ਜੇ ਲਾਅ ਐਂਡ ਆਰਡਰ ਵੀ ਹੈ, ਬੇਸ਼ੱਕ ਐਸਐਸਪੀ ਨੇ ਦੇਖਣਾ, ਪਰ ਡੀਸੀ ਜਿਹੜਾ ਹੈਗਾ ਜ਼ਿਲ੍ਹੇ ਦਾ ਜ਼ਿੰਮੇਵਾਰ ਹੈ, ਜ਼ਿਲ੍ਹੇ ਦਾ ਮਾਲਕ ਹੈ। ਇਸ ਕਰਕੇ ਇਹ ਇੱਕ ਕੜੀ ਹੈ ਜਿਹਦੇ ਨਾਲ ਜਿਹੜਾ state the law and order ਜਾਂ ਬਾਕੀ ਚੀਜ਼ਾਂ, ਸਿਵਲ ਪ੍ਰਸ਼ਾਸਨ, ਉਹ ਸਾਰਾ ਮੇਨਟੇਨ ਕਰਨਾ ਹੁੰਦਾ। ਤੇ ਇਸ ਕਰਕੇ ਬੜੀ ਮਹੱਤਵਪੂਰਨ ਮੀਟਿੰਗ ਤੌਰ ਤੇ ਦੇਖਿਆ ਜਾ ਰਿਹਾ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਵੀ ਪਰੇਸ਼ਾਨੀ ਨਾ ਆਵੇ, ਕਿਤੇ ਆਮ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਹੋ ਜੇ, ਕਿਤੇ ਕੋਈ ਸ਼ਰਾਰਤੀ ਅਨਸਰ ਕੋਈ ਮਾੜੀ ਘਟਨਾ ਨੂੰ ਅੰਜਾਮ ਨਾ ਦੇ ਜੇ।
ਜੀ ਜੀ
ਇਸ ਕਰਕੇ ਬੜੀ ਮਹੱਤਵਪੂਰਨ ਮੀਟਿੰਗ ਮੁੱਖ ਮੰਤਰੀ ਨੇ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਲਈ ਹੈ ਔਰ ਉਹਨਾਂ ਨੂੰ ਸਾਫ਼ ਹਦਾਇਤਾਂ ਕੀਤੀਆਂ ਨੇ ਕਿ ਬੇਹੱਦ ਚੁਕੰਨੇ ਰਹਿਣ ਦੀ ਤੁਹਾਡੀ ਜ਼ਿੰਮੇਵਾਰੀ ਹੈ।
ਠੀਕ ਹੈ,
ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਲਾਜ਼ਮੀ ਤੌਰ ਤੇ ਚਾਹੇ ਵਿਭਾਗ ਦੇ ਅਧਿਕਾਰੀ ਹੋਣ, ਸਰਕਾਰ ਦੇ ਮੰਤਰੀ ਹੋਣ, ਖੁਦ ਮੁੱਖ ਮੰਤਰੀ ਹੋਣ, ਸਭ ਦੀ ਜ਼ਿੰਮੇਵਾਰੀ ਤਾਂ ਡੈਫੀਨਿਟਲੀ ਹੈ ਕਿ ਤਿਉਹਾਰਾਂ ਦੀ ਇਸ ਖੁਸ਼ੀ ਦੇ ਵਿੱਚ ਸੁਰੱਖਿਆ ਦੇ ਪ੍ਰਬੰਧਾਂ ਦੇ ਖਾਸ ਇੰਤਜ਼ਾਮ ਜ਼ਰੂਰ ਰੱਖੇ ਜਾਣ।